ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮਹਿ ਦਿਖਾਉਣੀ ਹੈ, ਇਹ ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਐਡਰੈਸ ਜੀ ਪਿੰਡ ਘੁਣਸ, ਜ਼ਿਲ੍ਹਾ ਬਰਨਾਲਾ, ਨਾਮ ਮੇਰਾ ਬਲਵੀਰ ਸਿੰਘ ਆ।
ਤਹਿਸੀਲ ਆ ਗਈ ਆਪਾਂ ਨੂੰ ਤਪਾ ਹਨਾ, ਤਪੇ ਸ਼ਹਿਰ ਦੇ ਨਜ਼ਦੀਕ ਆ ਗਿਆ।
ਹੈ ਤਪਾ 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 ਤਪਾ, ਹਾਂ ਹਾਂ।
ਮੋਬਾਈਲ ਨੰਬਰ ਜੀ ਆਪਣਾ
ਅਠਾਸੀ ਚਾਰ ਪਝੱਤਰ ਅਠਾਸੀ ਦੋ ਸੌ ਅੱਸੀ,
ਅਠਾਸੀ ਚਾਰ ਪਝੱਤਰ ਅਠਾਸੀ ਦੋ ਸੌ ਅੱਸੀ।
ਅਠਾਸੀ ਦੋ ਸੌ ਅੱਸੀ। ਹਾਂਜੀ,
ਜਿਹੜੇ ਆਪਾਂ ਮੱਝ ਦੇਖ ਰਹੇ ਆ ਬਾਈ ਜੀ, ਕਿਹੜਾ ਸੂਆ ਸੂਰੀ ਹੈ?
ਇਹ ਚੌਥਾ ਸੂਆ ਸੂਆ ਜੀ ਜੀ।
ਅੱਛਾ, ਚੌਥਾ ਸੂਆ ਹੁਣੇ ਸੂਰੀ ਆ, ਆਪਣੀ ਘਰ ਦੀ ਜੰਪਲੀ ਆ
ਹਾਂਜੀ ਹਾਂਜੀ, ਹਾਂ, ਆਪਣੀ ਘਰ ਦੀ ਮੱਝ ਹੈ ਜੀ।
ਜੀ। ਤੇ ਅੱਜ ਸੂਣ ਚ ਕਿੰਨੇ ਦਿਨ ਰਹਿ ਗਏ ਇਹਦੇ?
ਸੂਣ ਚ ਜੇ ਚਾਰ ਲੈ ਜੇ, ਪੰਜ ਲੈ ਜੇ, ਲਊਗੀ।
ਅੱਛਾ, ਚਾਰ ਪੰਜ ਦਿਨ ਸੂਣ ਚ ਬਾਕੀ ਆ।
ਹਾਂ, ਹਾਂਜੀ ਹਾਂਜੀ।
ਤੇ ਪਿਛਲੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਇਹਦਾ?
ਇਹ ਬਾਈ ਲੀਟਰ ਦਾ ਦੁੱਧ ਦਾ ਰਿਕਾਰਡ ਹੈ ਜੀ, ਬਾਈ ਬਲਾਈ ਬਾਈ ਤੋਂ ਪਲੱਸ ਚੱਲਦੀ ਆ।
ਅੱਛਾ, ਬਾਈ ਕਿਲੋ ਚੋਇਆ ਵਾ ਕਿਲੋਆਂ ਚ, ਬਹੁਤ ਵੱਡੀ ਗੱਲ ਹੋ ਜਾਂਦੀ ਆ।
ਹਾਂ, ਚੋਇਆ ਹੋਇਆ। ਹਾਂ ਹਾਂ ਹਾਂ, ਨਾ ਨਾ, ਕੋਈ ਗੱਲ ਨਹੀਂ, ਚੋ ਕੇ ਲੈ ਜੇ ਚਾਹੇ ਆਪਣੇ ਘਰੇ ਕੋਈ ਦੋ ਡੰਗ ਚਾਰ ਡੰਗ।
ਕਿਤੇ ਮੇਲੇ ਮੂਲੇ ਪਾਈ ਆ ਕਿ ਨਹੀਂ ਪਾਈ?
ਬਾ ਮੇਲੇ ਪਾਉਣ ਦਾ ਇਰਾਦਾ ਬਣਾਉਣਾ, ਟਾਈਮ ਨਾਲ ਨਹੀਂ ਨਾ ਸੂੰਦੀ ਇਹ, ਟਾਈਮ ਜਾਂ ਤਾਂ ਮਗਰ ਸੂ ਪੈਂਦੀ ਜਾਂ ਪਹਿਲਾਂ ਸੂ ਪੈਂਦੀ ਆ।
ਅੱਛਾ ਅੱਛਾ, ਮੇਲੇ ਤੋਂ ਮਗਰ ਚਲੀ ਜਾਂਦੀ ਆ।
ਹਾਂ, ਮੇਲਿਆਂ ਤੋਂ ਮਗਰ ਚਲੀ ਜਾਂਦੀ ਆ।
ਕੋਈ ਲੋਕਲ ਚਵਾਈ ਵੀ ਕਰਾਈ ਹੈ ਕਿ ਨਹੀਂ ਕਰਾਈ?
ਨਾ ਨਾ, ਲੋਕਲ ਚਵਾਈ ਨਹੀਂ ਕੁਛ ਵੀ ਕਰਾਈ।
ਕੋਈ ਬੱਚਾ ਤਿਆਰ ਕਰਿਆ ਇਹਦਾ ਕੋਈ?
ਹਾਂ, ਇਹਦੀ ਝੋਟੀਆਂ ਉੱਧਰ ਖੜੀਆਂ ਨੇ।
ਅੱਛਾ, ਘਰੇ ਹੈਗੀਆਂ ਆਪਣੇ ਕੋਲ।
ਹਾਂ, ਉਹ ਦੂਏ ਘਰੇ ਖੜੀਆਂ ਨੇ।
ਅੱਛਾ, ਕੋਈ ਝੋਟੀ ਇਹਦੀ ਕਿੰਨੇ ਕੁ ਦੁੱਧ ਤੱਕ ਚਲੀ ਗਈ ਆ?
ਝੋਟੀ ਹਜੇ ਇਹਦੀ ਮਤਲਬ ਕਿ ਚੱਲ ਵੀ ਪਹਿਲਾਂ ਤਾਂ ਕੱਟਾ ਸੀ, ਦੂਜੀ ਵਾਰ ਦੀ ਝੋਟੀ ਸੀ, ਉਹ ਹੁਣ ਸੂਣ ਵਾਲੀ ਆ, ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਹੈ।
ਅੱਛਾ, ਹੁਣ ਝੋਟੀ ਦੂਜੇ ਸੂਏ ਵਾਲੇ ਦੀ ਗੱਭਣ ਆ ਜੀ।
ਗੱਭਣ, ਹਾਂ ਹਾਂ ਹਾਂ।
ਤੇ ਹੁਣ ਸੀਮਨ ਕਿਹੜਾ ਲੱਗਿਆ ਇਹਦੇ?
ਹੁਣ ਇਹਦੇ ਦਸ ਛੱਬੀ ਨੜਿਨਵੇਂ ਤੋਂ ਗੱਭਣ ਹੈ ਜੀ।
ਅੱਛਾ, ਦਸ ਛੱਬੀ ਨੜਿਨਵੇਂ ਤੋਂ ਗੱਭਣ ਆ।
ਹਾਂਜੀ ਹਾਂਜੀ।
ਇਹ ਜਦੋਂ ਆਪਾਂ ਸਟਾਰਟਿੰਗ 'ਚ ਖਰੀਦੀ ਸੀ ਕਿ ਘਰ ਦੀ ਜੰਪ ਲਈ ਆਪਣੇ?
ਇਹ ਘਰ ਦੀ ਜੰਪਲੀ ਹੈ ਜੀ ਸਾਡੇ।
ਅੱਛਾ, ਕੋਈ ਟੀਕਾ ਵਗੈਰਾ ਜ਼ਿਆਦਾ ਵੀ ਕਿਹੜੇ ਦੀ ਆਪਾਂ ਇਹ?
ਇਹ ਆਪ ਦਾ ਉਦੋਂ ਤਾਂ ਆਮ ਸਰਕਾਰੀ ਚੋਂ ਭਰਾਉਂਦੇ ਸੀ, ਉਦੋਂ ਬਾਅਦ ਹੌਲੀ ਹੌਲੀ ਸਾਨੂੰ ਪਤਾ ਜਿਹਾ ਲੱਗ ਗਿਆ, ਸਾਡੇ ਪਿੰਡ ਦਾ ਹਰਦੀਪ ਡਾਕਟਰ ਉਦੋਂ ਭਰਾਉਣ ਲੱਗ ਗਏ।
ਅੱਛਾ
ਉਹਦੇ ਹੁਣ ਅਸੀਂ ਟੀਕੇ ਵਗੈਰਾ ਲਿਖਦੇ ਹਾਂ, ਸਾਰਾ ਕੁਝ ਰਿਕਾਰਡ ਹੁੰਦਾ ਸਾਡੇ ਕੋਲ।
ਅੱਛਾ, ਆਪਾਂ ਸਰਕਾਰੀ ਡਾਕਟਰ ਤੋਂ ਸੀਮਨ ਰਖਾਇਆ ਸੀ ਜਦੋਂ ਇਹ ਮੱਝ ਪੈਦਾ ਹੋਈ ਆ ਜੀ, ਪਰ ਇਹ ਨਹੀਂ ਧਿਆਨ ਰੱਖਿਆ ਵੀ ਕਿਹੜਾ ਸੀਮਨ।
ਮੱਝ ਪੈਦਾ ਹੋਈ ਸੀ ਪਹਿਲਾਂ। ਹਾਂ ਹਾਂ, ਵੀ ਉਦੋਂ ਪਤਾ ਨਹੀਂ ਸੀ, ਇੰਨੀ ਨੌਲੇਜ ਨਹੀਂ ਸੀ ਹੁੰਦੀ।
ਸੋ ਵੀਰੋ, ਬਾਕੀ ਇੱਕ ਗੱਲ ਮੈਂ ਆਪਦੇ ਕੋਲ ਐਡ ਕਰਦਾ, ਜਿਵੇਂ ਵੀਰ ਦੱਸਦੇ ਆ ਕਿ ਵੀਹ ਕਿਲੋ ਤੋਂ ਬਾਹਰ ਵਾਲੀ ਮਹਿ ਆ, ਹੋ ਸਕਦਾ ਸ਼ਾਇਦ ਜਿਵੇਂ ਸਰਕਾਰੀ ਵਿੱਚ ਨੋਮੀਨੇਟਡ ਸੀਮਨ ਆਇਆ ਸੀਗਾ, ਬਹੁਤ ਜ਼ਿਆਦਾ ਉਹਦਾ ਕਰੇਜ਼ ਚੱਲਿਆ ਸੀਗਾ ਜਦੋਂ ਸੋਲਾਂ ਸਤਾਰਾਂ ਦੇ ਵਿੱਚ ਮੇਲੇ ਹੋਏ ਸੀਗੇ, ਉਦੋਂ ਕੈਪਟਨ ਨੇ ਮੇਲਾ ਕਰਿਆ ਨੋਮੀਨੇਟਡ ਸੀਮਨ ਵਿੱਚ, ਵੀਰ ਯਾਦ ਰੱਖਦੇ ਹੋਣਗੇ। ਤੇ ਬਾਕੀ ਮਾਲਕ ਦੱਸਦੇ ਆ ਕਿ ਇੱਕੀ ਬਾਈ ਕਿਲੋ ਚੋਇਆ, ਬਾਕੀ ਲੇਵਾ ਦੇਖ ਕੇ ਕਰ ਪਤਾ ਲੱਗਦਾ ਮੈਂ ਦੁੱਧ ਵਾਲੀ ਆ। ਤੇ ਰੇਟ ਫਿਰ ਇਹਦਾ ਕੀ ਰੱਖਿਆ ਹੈਗਾ?
ਰੇਟ ਜੀ ਇਹਦਾ ਢਾਈ ਲੱਖ ਰੁਪਈਆ।
ਲਿਆ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਚੰਗੇ ਵਜਨ ਵਜੂਦ ਵਾਲੀ ਚੌਥਾ ਸੂਆ ਸੂਰੀ ਆ। ਅੱਜ ਸੂਣ ਦੇ ਵਿੱਚ ਇਹਦੇ ਚਾਰ ਪੰਜ ਦਿਨ ਬਾਕੀ ਪਏ ਆ। ਕੀਮਤ ਆ ਗਈ ਢਾਈ ਲੱਖ ਰੁਪਈਆ। ਤੇ ਦਸ ਵੀ ਨੜਿਨਵੇਂ ਐਚ ਐਲ ਡੀ ਦਾ ਸੀਮਨ, ਉਹ ਤੋਂ ਇਹ ਗੱਭਣਾ, ਪੰਜ ਚਾਰ ਦਿਨ ਬਾਕੀ ਤੇ ਸੂਆ ਸੂਰਿਆ ਚੌਥਾ, ਬਾਈ ਕਿਲੋ ਵੀਰ ਦੱਸਦੇ ਕਿ ਦੁੱਧ ਆਪਣਾ ਤੀਜੇ ਸੂਏ ਚੋਇਆ ਹੋਇਆ। ਤੇ ਹੁਣ ਇਸ ਵਾਰ ਜਿਹੜੀ ਵੀਡੀਓ ਕਵਰ ਕਰ ਰਹੇ ਆਪਾਂ ਗੱਭਣ ਆ ਗਈ, ਤੁਸੀਂ ਆਪਣੀ ਨਿਰਖ ਪਰਖ ਸੋਚ ਸਮਝ ਲੈ ਖਰੀਦਣੀ ਹੈਗੀ। ਤੇ ਬਾਕੀ ਕਰੈਕਟਰ ਵਗੈਰਾ ਤੇ ਪਸ਼ੂ ਦਾ ਗਾਲਾ ਵਗੈਰਾ ਕਰਦੀ ਦੇਖੋ, ਅਗਾੜੀ ਵਗੈਰਾ ਫੁੱਲ ਕਰ ਦਿਓ, ਕਿ ਇਹ ਨਹੀਂ ਗੱਲ ਵੀ ਕਿਸੇ ਪਾਸੇ ਲਿੱਸੀ ਨਾ ਐਵੇਂ। ਚੰਗੀ ਵਜਨ ਵਜੂਦ ਵਾਲੀ ਮੈਂ, ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਸੋਹਣਾ ਵਧੀਆ ਥਣ ਆ। ਕਹਿਣ ਦਾ ਭਾਵ ਜਿਹੜੇ ਹਿਸਾਬ ਨਾਲ ਥਣ ਦੀ ਬਣਤਰ ਆ, ਮੇਰੇ ਹਿਸਾਬ ਨਾਲ ਦੋ ਜਣੇ ਬਹਿ ਕੇ ਚੋਂਦੇ ਹੋਣਗੇ। ਮੈਂ ਇਹਨਾਂ ਨੂੰ ਭਾਈ ਕਿਹਾ ਵੀਰ ਤੋਂ ਪੁੱਛ ਲੈਂਦੇ ਆ।
ਤੇ ਅਗਾੜੀ ਦਾ ਦੁੱਧ ਵੀਰੇ ਕਿੰਨਾ ਕੁ ਹੁੰਦਾ ਫਿਰ ਇਹਦਾ?
ਦੁੱਧ ਬਰੋਬਰ ਹੀ ਹੈ ਜੀ, ਉਨੀ ਹੈ, ਪਿੱਛ- ਪਿੱਛੇ ਅਗਾੜੀ ਤੇ ਪਿਛਾੜੀ ਤੇ ਇੱਕੋ ਜਿਹੀ ਦੁੱਧ ਹੈ।
ਅੱਛਾ, ਕਹਿੰਦਾ ਭਾਵੇਂ ਇਹ ਨਹੀਂ ਗੱਲ ਵੀ ਦੋ ਕੁ ਧਾਰਾਂ ਹੀ ਆ ਕੇ ਹਟ ਗਈਆਂ।
ਹਾਂ ਹਾਂ, ਨਾ ਨਾ ਨਾ, ਕੋਈ ਗੱਲ ਨਹੀਂ।
ਮੇਰੇ ਹਿਸਾਬ ਨਾਲ ਫਿਰ ਤਾਂ ਗਾੜੀ ਵੀ ਤਿੰਨ ਸਾਢੇ ਤਿੰਨ ਕਿਲੋ ਦੀ ਹੋਊ ਆਰਾਮ ਨਾਲ।
ਹਾਂ, ਹੈਗੀ ਹੈਗੀ ਹੈਗੀ।
ਅੱਛਾ, ਕਿੰਨਾ ਕੁ ਲੰਬਾ ਟਾਈਮ ਦੁੱਧ ਦੇ ਦਿੰਦੀ ਹੈ ਇਹ?
ਦੁੱਧ ਜੀ ਬਾਈ, ਜੇ ਕੱਲੀ ਦੀ ਇਹਦੀ ਸੇਵਾ ਵਧੀਆ ਕਰੀਏ, ਲੇਟੀ ਲੂਟੀ ਪਾ ਕੇ ਬਾਈ ਲੀਟਰ ਦੁੱਧ ਤੇ ਵੀ ਚਲੀ ਜਾਂਦੀ ਹੈ।
ਅੱਛਾ, ਹੁਣ ਦੁੱਧ ਤੋਂ ਛੱਡੀ ਨੂੰ ਟਾਈਮ ਕਿੰਨਾ ਕੁ ਹੋ ਗਿਆ ਸੀ ਇਹਨੂੰ?
ਦੁੱਧੋਂ ਛੱਡੀ ਨੂੰ ਹੋ ਗਏ ਤੇਰੇ ਸਾਢੇ ਤਿੰਨ ਮਹੀਨੇ ਜੀ ਇਹ।
ਅੱਛਾ, ਤਿੰਨ ਕੁ ਮਹੀਨੇ ਦਾ ਗੈਪ ਪਿਆ ਹੈਗਾ।
ਹਾਂ ਹਾਂ ਹਾਂ, ਤਿੰਨ ਸਾਢੇ ਤਿੰਨ।
ਤੇ ਵਧੀਆ ਫਿਰ ਟਾਈਮ ਤੋਂ ਟਾਈਮ ਮਿਲਦੀ ਰਹਿੰਦੀ ਹੈ ਜਮਾ
ਹਾਂ ਪੂਰੀ ਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਵੀ ਆਪਾਂ ਟੀਕਾ ਲਾਵਾਂਗੇ ਜਾਂ ਕੋਈ ਹੋਰ ਲਾਵਾਂਗੇ।
ਜੀ। ਤੇ ਜੇ ਕੋਈ ਵੀਰ ਆਪਣਾ ਸਾਈ ਬਿਆਨਾ ਕਰਦਾ ਵੀ ਆਪਾਂ ਵੀਹ ਕਿਲੋ ਤੋਂ ਮਨਾ ਸਕਦੇ ਹਾਂ ਵੀ ਲਗਭਗ,
ਹਾਂ ਹਾਂ, ਬਣਾ ਸਕਦੇ ਹਾਂ ਜੀ, ਸਰੀਰ ਤੋਂ ਪ੍ਰੋਪਰ ਸਾਈ ਕਰ ਲਿਆ ਆਪਣੇ ਨਾਲ, ਬਣਾ ਲਾਂਗੇ ਆਪਾਂ।
ਕੋਈ ਇਹ ਨਹੀਂ ਗੱਲ ਵੀ ਆਪਾਂ ਵੀਡੀਓ ਪਾਉਣ ਚ ਕਹੂੰਗੀ ਇੱਕੀ ਬਾਈ ਕਿਲੋ ਵਿੱਚ ਵੀਰ ਕਹਿਣਗੇ ਸਿੱਟੀ ਦਾ ਡਾਇਲੋਗ ਵੱਡੇ ਵੱਡੇ ਵੀ ਆਪਣਾ ਵੀਰ ਸਾਈ।
ਹਾਂ ਹਾਂ, ਉਹ ਗੱਲ ਨਹੀਂ ਹੈਗੀ ਆਪਣੇ ਕੋਲ। ਹਾਂ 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 ਹਾਂ, ਬਾਕੀ ਮੱਝ ਹੀ ਦੱਸਦੀ ਆ ਜੀ ਤੁਹਾਨੂੰ।
ਬਾਕੀ ਮੈਂ ਤਾਂ ਮੰਨ ਕੇ ਚੱਲ ਵੀ ਪਤਾ ਲੱਗਦਾ ਵੀ ਚੰਗੀ ਆ ਬਾਡੀ ਬਣਤਰ, ਲੇਵਾ ਚੰਗਾ, ਤੇ ਬਾਕੀ ਅਗਾਲੀ ਵਗੈਰਾ ਤਾਂ ਗੱਭਣੀ ਨਹੀਂ ਕਰੀ ਤੁਰ ਜਾਂਦੀ ਹੈ ਹਨਾ।
ਚੰਗੀ ਆ। ਹਾਂ ਹਾਂ ਹਾਂ, ਪਹਿਲਾਂ ਤੋਂ ਇੰਨੀ, ਹਜੇ ਪੰਜ ਚਾਰ ਦਿਨ ਲਊਗੀ ਮੱਝ, ਇੰਨੀ ਹੋਰ ਬਣਨਾ ਇਹਨੇ।
ਅੱਛਾ, ਕਹਿੰਦਾ ਬਾਬਰ ਖਾਣ ਪੀਣ ਜਿਹੜਾ ਕੋਈ ਮਰਜ਼ੀ ਪਾ ਦੇ ਖਾਂਦੀ ਆ।
ਕੁਛ ਮਰਜ਼ੀ ਪਾ ਦੇ ਜੀ, ਸਾਰਾ ਕੁਝ ਖਾਂਦੀ ਹੈ ਇਹ।
ਅੱਛਾ, ਆਪਾਂ ਕਹਿੰਦਾ ਬਾ ਬਾਈ ਕਿਲੋ ਤੋਂ ਝੋਲਿਆ ਇਹਦਾ।
ਹਾਂ ਹਾਂ, ਚੋਇਆ ਹੋਇਆ ਜੀ ਬਾਈ ਕਿਲੋ ਦੁੱਧ, ਅਸੀਂ ਚੰਗੀ ਸਾਂਭ ਸੰਭਾਲ ਕਰਕੇ ਜੀ।
ਅੱਛਾ, ਜਮਾ। ਅੱਛਾ, ਮਿਣ ਕੇ ਦੇਖਿਆ ਵਾ ਆਪਣਾ
ਹਾਂ, ਮਿਣ ਮਿਣ ਕੇ ਦੇਖਿਆ ਹੋਇਆ।
ਜੀ। ਤੇ ਨੰਬਰ ਬੋਲ ਦਿਓ ਬਾਈ ਆਪਣਾ ਦੁਬਾਰੇ।
ਅਠਾਸੀ ਚਾਰ ਪਝੱਤਰ ਅਠਾਸੀ ਦੋ ਸੌ ਅੱਸੀ ਜੀ।
ਅਠਾਸੀ ਚਾਰ ਪਝੱਤਰ ਅਠਾਸੀ ਦੋ ਸੌ ਅੱਸੀ, ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ।
ਅੱਸੀ, ਹਾਂਜੀ।
ਕੋਈ ਵੀ ਵੀਰ ਇਸ ਮੱਝ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਸ ਛੱਬੀ ਨੜਿਨਵੇਂ ਦੇ ਸੀਮਨ ਤੋਂ ਗੱਭਣਾ, ਸੂਣ ਦੇ ਵਿੱਚ ਪੰਜ ਚਾਰ ਦਿਨ ਬਾਕੀ ਪਿਆ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ, ਨਾੜਾਂ ਵਗੈਰਾ ਚੰਗੀਆਂ, ਵਾਕਈ ਮੰਨ ਕੇ ਚੱਲੋ ਵੀ ਮੈਂ ਚੰਗੇ ਦੁੱਧ ਵਾਲੀ ਆ। ਕਰੀ ਮਾੜਾ ਇਹਨੂੰ ਪਹਿਲੇ ਪਾਸੇ ਨੂੰ ਕਰੀ ਇਹਨੂੰ। ਸੋ ਬਾਕੀ ਆਹ ਦੇਖੋ ਕਿਆ ਬਾਤ ਆ। ਸੋ ਨਾੜਾਂ ਵਗੈਰਾ ਦੇਖੋ। ਸੋ ਵਿੱਚ ਕਈ ਵਾਰ ਜਦੋਂ ਆਪਾਂ ਇਦਾਂ ਦੇ ਪਸ਼ੂ ਦੀ ਵੀਡੀਓ ਕਵਰ ਕਰਦੇ ਆ, ਵਿੱਚ ਵੀਰ ਕਹਿ ਦਿੰਦੇ ਯਾਰ ਇਦਾਂ ਦੀਆਂ ਮੱਝਾਂ ਇਕੱਲੇ ਬਰੀਡਰਾਂ ਕੋਲ ਹੀ ਹੁੰਦੀਆਂ। ਵਿੱਚ ਬਹੁਤ ਵੱਡੀ ਗੱਲ ਆ ਜਾਂਦੀ ਵੀ ਬਾਈ ਕਿਲੋ ਯਾਰ ਬਈ ਇਹ ਤਾਂ ਆਮ ਘਰੇ ਖੜੀ ਆ।
ਹਾਂ, ਆਮ ਘਰੇ ਕਿਹੜਾ ਕਿਹੜਾ ਜਦੋਂ ਆ ਵੀ ਸਾਡੀ ਥੋੜੀ ਜਿਹੀ ਐਤਕੀ ਖਰਾਬ ਹੋ ਗਈ ਸੀ, ਬੱਚਾ ਸਿੱਟ ਗਈ ਸੀ ਨਾ, ਦੁੱਧ ਵੱਧ ਸੀ, ਛੱਡਣ ਲੱਗ ਗਏ ਚੋਣ ਤੋਂ ਨੌਵਾਂ ਮਹੀਨਾ ਲੱਗ ਗਿਆ।
ਅੱਛਾ
ਬਾਰਾਂ ਤੇਰਾਂ ਤੇ ਕਿਲੋ ਦੁੱਧ ਅਸੀਂ ਇੱਕੇ ਲੱਗ ਤੇ ਛੱਡਣ ਲੱਗ ਗਏ, ਤਾਂ ਗਰਮਾਇਸ਼ ਨਾਲ ਬੁਖਾਰ ਹੋਣ ਕਾਰਨ ਇਹ ਬੱਚਾ ਸਿੱਟੀ, ਹੁਣ ਦੁਬਾਰੇ ਫਿਰ ਤਿੰਨ ਚਾਰ ਮਹੀਨੇ ਦੀ ਗੱਭਣ ਆਏ।
ਅੱਛਾ, ਕਹਿੰਦਾ ਪਰ ਨਾਗ ਫਿਰ ਦੋ ਤਿੰਨ ਹੀ ਰੱਖੇ ਆ ਵੀ, ਪਰ ਹੈ ਮੰਨ ਕੇ ਚੱਲ ਵੀ ਚੰਗੇ ਦੁੱਧ ਵਾਲੇ
ਹਾਂ ਹਾਂ, ਰੱਖਦੇ ਟੌਪ, ਹਾਂ ਟੌਪ ਆ, ਕੋਈ ਐ ਨਹੀਂ ਗੱਲ ਵੀ ਮਾੜਾ ਨਾਗ ਨਹੀਂ ਰੱਖਦੇ ਅਸੀਂ।
ਜੀ। ਸੋ ਵੀਰੇ ਇਹ ਨਹੀਂ ਗੱਲ, ਚਾਹੇ ਤੁਸੀਂ ਮੰਨ ਕੇ ਸਾਈ ਬੈਨਾ ਵੀਰ ਨਾਲ ਕਰ ਲਿਓ, ਰੇਟ ਮੌਕੇ ਦਾ ਹੋਊਗਾ। ਤੇ ਪਰ ਥਾਣਾ ਲੇਵੇ ਦੀ ਮੈਂ ਚੰਗੀ ਆ, ਵਾਕਈ ਦੁੱਧ ਵਾਲੀ ਆ, ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।